ਤੋਂ ਪਹਿਲੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ਾਂਤ ਮਾਹੌਲ ਵਿੱਚ ਸੁਣਨ ਦੀ ਕੋਸ਼ਿਸ਼ ਕਰਨਾ, ਕਿਉਂਕਿ ਜੋ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲ ਸਕਦੀ ਹੈ, ਇਹੋ ਜਿਹੀ ਜਾਣਕਾਰੀ ਤੁਹਾਨੂੰ ਸੋ ਕਾਲਡ ਬਾਬਿਆਂ ਤੋਂ ਵੀ ਨਹੀਂ ਮਿਲ ਸਕਦੀ, ਕਿਉਂਕਿ ਪਖੰਡੀ ਤੇ ਅਗਿਆਨੀ ਲੋਕ ਕਦੇ ਵੀ ਸੱਚ ਤੇ ਗਿਆਨ ਦੀ ਗੱਲ ਹੀ ਨਹੀਂ ਕਰ ਸਕਦੇ। ਉਹਨਾਂ ਦੇ ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਉਹਨਾਂ ਕੋਲ ਤੁਹਾਨੂੰ ਦੇਣ ਦੇ ਲਈ ਕੀ ਕੁਝ ਹੈ ਤੇ ਕੀ ਨਹੀਂ। ਜਾਣਕਾਰੀ ਮਿਲ ਸਕਦੀ ਹੈ ਦਾ ਜ਼ਿਕਰ ਇਸ ਲਈ ਕੀਤਾ ਗਿਆ ਹੈ ਕਿਉਂਕਿ ਇਹ ਸਾਰੀ ਗੱਲਬਾਤ mindset ਨਾਲ ਜੁੜੀ ਹੋਈ ਹੈ। ਜੇਕਰ ਤੁਸੀਂ ਉਹ ਚੀਜ਼ ਸਮਝ ਲੈਂਦੇ ਹੋ ਜੋ ਮੈਂ ਕਹਿਣੀ ਚਾਹੁੰਦਾ ਹਾਂ, ਤਾਂ ਤੁਹਾਨੂੰ ਸੱਚਾਈ ਦਾ ਪਤਾ ਲੱਗ ਜਾਵੇਗਾ, ਨਹੀਂ ਤਾਂ ਨਹੀਂ। ਜੇਕਰ ਤੁਸੀਂ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਕਰ ਲਵੋ, ਕਿਉਂਕਿ ਇਸ ਚੈਨਲ 'ਤੇ ਤੁਹਾਨੂੰ ਬਹੁਤ ਕੁਝ ਵਧੀਆ ਸੁਣਨ ਨੂੰ ਮਿਲੇਗਾ। ਦੂਸਰੀ ਬੇਨਤੀ ਹੈ ਕਿ ਵੀਡੀਓ ਨੂੰ ਐਂਡ ਤੱਕ ਸੁਣਿਓ, ਇਹ ਸਾਰੀ ਗੱਲਬਾਤ ਆਪਸ ਵਿੱਚ ਜੁੜੀ ਹੋਈ ਹੈ। ਐਂਡ ਵਿੱਚ ਜਦੋਂ ਸਾਰੀਆਂ ਕੜੀਆਂ ਇੱਕ ਦੂਸਰੇ ਨਾਲ ਜੁੜ ਜਾਣਗੀਆਂ ਤਾਂ ਤੁਸੀਂ ਸਮਝ ਜਾਓਗੇ ਮੈਂ ਕੀ ਕਹਿਣਾ ਚਾਹੁੰਦਾ ਸੀ ਤੇ ਅਸਲ ਵਿੱਚ mindset ਸਾਡੀ ਜ਼ਿੰਦਗੀ ਵਿੱਚ ਕਿੰਨਾ ਜ਼ਬਰਦਸਤ ਤੇ ਖਤਰਨਾਕ ਰੋਲ ਅਦਾ ਕਰਦਾ ਹੈ। ਆਓ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ mindset ਦੇ ਬਾਰੇ। mindset ਤੋਂ ਭਾਵ ਵੱਖ-ਵੱਖ ਪਹਿਲੂਆਂ ਪ੍ਰਤੀ ਸਾਡੇ ਰਵੱਈਏ, ਵਿਸ਼ਵਾਸ ਅਤੇ ਦ੍ਰਿਸ਼ਟੀਕੋਣਾਂ ਨੂੰ ਦਰਸਾਉਂਦਾ ਹੈ। ਜ਼ਿੰਦਗੀ ਦੀ ਪੂਰੀ ਖੇਡ ਇਸ ਉੱਪਰ ਹੀ ਘੁੰਮਦੀ ਹੈ। ਇੱਥੇ ਇਹ ਕਹਿਣਾ ਵੀ ਗਲਤ ਨਹੀਂ ਹੋਵੇਗਾ ਕਿ ਸਾਡੀਆਂ ਖੁਸ਼ੀਆਂ ਤੇ ਦੁੱਖਾਂ ਲਈ, ਅਮੀਰੀ ਤੇ ਗਰੀਬੀ ਲਈ, ਖੁਦ ਦੇ ਵਿਕਾਸ ਲਈ ਸਾਡਾ mindset ਸਿੱਧੇ ਤੌਰ 'ਤੇ ਜ਼ਿੰਮੇਵਾਰ ਹੈ। ਆਪਣੀ ਸੋਚ ਅਨੁਸਾਰ ਅਸੀਂ ਜੋ ਵੀ ਆਸ-ਪਾਸ ਤੋਂ ਸਿੱਖਦੇ ਹਾਂ, ਇਹ ਸਭ ਸਾਡੇ ਸੁਭਾਅ ਦਾ ਹਿੱਸਾ ਬਣ ਜਾਂਦਾ ਹੈ। ਇਹੀ ਸੁਭਾਅ ਇਸ ਨੂੰ ਪੱਕੀ ਆਦਤ ਵਿੱਚ ਬਦਲ ਦਿੰਦਾ ਹੈ, ਜੋ ਆਪਣੇ ਆਪ ਕੰਮ ਕਰਦੀ ਹੈ, ਕਿਉਂਕਿ ਪੱਕੀਆਂ ਆਦਤਾਂ ਐਟੋਮੈਟਿਕ ਕੰਮ ਕਰਦੀਆਂ ਹਨ। ਇਸ ਲਈ ਸਾਡੀ ਸਭ ਤੋਂ ਪਹਿਲੀ ਕੋਸ਼ਿਸ਼ ਇਹੀ ਚਾਹੀਦੀ ਹੈ ਕਿ ਅਸੀਂ ਹਮੇਸ਼ਾ ਆਸ-ਪਾਸ ਤੋਂ ਚੰਗੀ ਜਾਣਕਾਰੀ ਹੀ ਹਾਸਲ ਕਰੀਏ। ਇਸ ਲਈ ਸਾਨੂੰ ਐਕਸੈਪਟ ਕਰਨ ਦੀ ਕਲਾ ਉੱਪਰ ਕੰਮ ਕਰਨਾ ਪਵੇਗਾ। ਦੂਸਰੇ ਪਾਸੇ ਮਾੜੀ ਜਾਣਕਾਰੀ ਨੂੰ ਦਿਮਾਗ ਵਿੱਚ ਸਾਂਭਣ ਤੋਂ ਪਹਿਲਾਂ ਸਾਨੂੰ ਇਸ ਨੂੰ ਨਜ਼ਰਅੰਦਾਜ਼ ਕਰਨ ਦੀ ਕਲਾ ਵੀ ਸਿੱਖਣੀ ਪਵੇਗੀ। ਇਹ ਤਾਂ ਤੈਅ ਹੈ ਕਿ ਸਾਨੂੰ ਸਾਡੀ ਜਾਣਕਾਰੀ ਪੰਜੇ ਗਿਆਨ ਇੰਦਰੀਆਂ ਅਤੇ ਸਾਡੇ ਵਿਸ਼ਵਾਸ ਅਤੇ ਜ਼ਿੰਦਗੀ ਦੇ ਤਜਰਬੇ ਤੋਂ ਮਿਲਦੀ ਹੈ। ਇਸ ਲਈ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਦਿਮਾਗ ਨੂੰ ਹਮੇਸ਼ਾ ਚੰਗੀ ਤੇ ਵਧੀਆ ਊਰਜਾ ਦੇਣ ਵਾਲੀ ਜਾਣਕਾਰੀ ਹੀ ਦਈਏ। ਸਾਡਾ ਦਿਮਾਗ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਸ਼ੈ ਹੈ। ਇਸ ਵਿੱਚ ਗੰਦਮੰਦ ਭਰਨ ਦੀ ਲੋੜ ਨਹੀਂ। ਵੈਸੇ ਵੀ ਦਿਮਾਗ ਸਿਰਫ ਉਪਜਾਊ ਮਿੱਟੀ ਵਾਂਗ ਕੰਮ ਕਰਦਾ ਹੈ। ਇਸ ਵਿੱਚ ਤੁਸੀਂ ਜਿਹੜਾ ਵੀ ਬੀਜ ਬੀਜੋਗੇ, ਇਸ ਨੇ ਉਸ ਨੂੰ ਵੱਡਾ ਕਰ ਦੇਣਾ ਹੈ। ਇਸ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕੁਝ ਚੰਗਾ ਬੀਜਿਆ ਹੈ ਜਾਂ ਮਾੜਾ। ਬੀਜਣ ਦੀ ਜ਼ਿੰਮੇਵਾਰੀ ਤੁਹਾਡੀ ਹੈ। ਇਹੀ ਸਿਧਾਂਤ ਆਕਰਸ਼ਣ ਦੇ ਲਾਅ ਨੂੰ ਜਨਮ ਦਿੰਦਾ ਹੈ। ਇਹ ਸਿਧਾਂਤ ਤਾਂ ਹੀ ਚੰਗਾ ਤੇ ਸਕਾਰਾਤਮਕ ਸੋਚਣ ਉੱਪਰ ਜ਼ੋਰ ਦਿੰਦਾ ਹੈ। ਪਰ ਕੁਝ ਲੋਕ ਇਸ ਸਿਧਾਂਤ ਨੂੰ ਚਮਤਕਾਰ ਸਮਝਣ ਦੀ ਗਲਤੀ ਵੀ ਕਰਦੇ ਹਨ। ਮਨੁੱਖ ਜੋ ਸੋਚ ਸਕਦਾ ਹੈ, ਉਸ ਨੂੰ ਹਾਸਲ ਵੀ ਕਰ ਸਕਦਾ ਹੈ। ਇਹ ਇਸ ਸਿਧਾਂਤ ਦੀ ਟੈਗਲਾਈਨ ਹੈ। ਇਸ ਦਾ ਸਿਰਫ ਇੰਨਾ ਹੀ ਅਰਥ ਹੈ ਕਿ ਜੇ ਆਪਾਂ ਚੰਗਾ ਸੋਚਦੇ ਹਾਂ, ਦਿਮਾਗ ਚੰਗੇ ਵਿਚਾਰਾਂ ਦੇ ਬੀਜ ਬੀਜਦੇ ਹਾਂ, ਤਾਂ ਚੰਗਾ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ ਤੇ ਬੁਰਾ ਸੋਚਣ 'ਤੇ ਬੁਰਾ ਹੋਣ ਦੀ ਸਾਡਾ ਦਿਮਾਗ ਆਪਣੇ ਆਪ ਉਸ ਚੀਜ਼ ਨੂੰ ਪੈਦਾ ਕਰਨ ਦੀ ਸ਼ਕਤੀ ਰੱਖਦਾ ਹੈ। ਇਸ ਨੂੰ ਸਮਝਣ ਦੇ ਲਈ ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਦਾ ਹਾਂ। ਇੱਕ ਵਾਰ ਇੱਕ ਕੈਦੀ ਉੱਪਰ ਇੱਕ ਤਜਰਬਾ ਕੀਤਾ ਗਿਆ। ਉਸ ਨੂੰ ਕਿਹਾ ਗਿਆ ਕਿ ਅਸੀਂ ਤੈਨੂੰ ਫਾਂਸੀ ਦੀ ਸਜ਼ਾ ਮਿਲੀ ਹੈ। ਜੇਕਰ ਅਸੀਂ ਤੈਨੂੰ ਫਾਂਸੀ ਦਿੰਦੇ ਹਾਂ ਤਾਂ ਤੂੰ ਤੜਪ ਕੇ ਮਰੇਗਾ ਤੇ ਜੇਕਰ ਅਸੀਂ ਤੈਨੂੰ ਜ਼ਹਿਰੀਲੇ ਸੱਪ ਤੋਂ ਡੰਗ ਮਰਵਾ ਦਿੰਦੇ ਹਾਂ ਤਾਂ ਤੂੰ ਜਲਦੀ ਮਰ ਜਾਵੇਂਗਾ। ਕੈਦੀ ਸੱਪ ਵਾਲੀ ਮੌਤ ਨੂੰ ਚਾਹੁੰਦਾ ਹੈ। ਉਹਦੇ ਸਾਹਮਣੇ ਇੱਕ ਜ਼ਹਿਰੀਲਾ ਸੱਪ ਲਿਆਂਦਾ ਜਾਂਦਾ ਹੈ। ਇਸ ਤੋਂ ਬਾਅਦ ਉਸ ਦੀਆਂ ਅੱਖਾਂ ਨੂੰ ਢੱਕ ਦਿੱਤਾ ਜਾਂਦਾ ਹੈ ਤੇ ਸੱਪ ਦੇ ਡੰਗ ਦੀ ਬਜਾਏ ਉਸ ਦੇ ਤਿੱਖੀ ਸੂਈ ਮਾਰੀ ਜਾਂਦੀ ਹੈ। ਇਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਇਹ ਤਜਰਬਾ ਦੱਸਦਾ ਹੈ ਕਿ ਕੈਦੀ ਦੇ ਦਿਮਾਗ ਨੂੰ ਇਹ ਵਿਸ਼ਵਾਸ ਹੋ ਗਿਆ ਸੀ ਕਿ ਸੱਪ ਨੇ ਉਸ ਨੂੰ ਡੰਗਿਆ ਹੈ। ਇਹੀ ਵਿਸ਼ਵਾਸ ਉਸ ਦੀ ਮੌਤ ਦਾ ਕਾਰਨ ਬਣਦਾ ਹੈ। ਪਰ ਹੈਰਾਨੀ ਦੀ ਗੱਲ ਤਾਂ ਉਦੋਂ ਹੁੰਦੀ ਹੈ ਜਦੋਂ ਉਸ ਦੀ ਰਿਪੋਰਟ ਵਿੱਚ ਜ਼ਹਿਰ ਵੀ ਆਉਂਦਾ ਹੈ। ਇਹ ਜ਼ਹਿਰ ਉਸ ਦੇ ਆਪਣੇ ਹੀ ਦਿਮਾਗ ਨੇ ਪੈਦਾ ਕੀਤਾ ਸੀ। ਇਹ ਕਹਾਣੀ ਸਾਨੂੰ mindset ਤੇ ਦਿਮਾਗ ਦੀ ਤਾਕਤ ਦਾ ਅਹਿਸਾਸ ਕਰਵਾਉਂਦੀ ਹੈ। ਹੁਣ ਇਸ ਨੂੰ ਥੋੜ੍ਹਾ ਹੋਰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ। ਮਾਨਸਿਕਤਾ ਨੂੰ ਲਾਈਲੱਗ ਕਹਿਣਾ ਕਦੇ ਵੀ ਗਲਤ ਨਹੀਂ ਹੋਵੇਗਾ। ਇਸ ਨੂੰ ਬਸ ਇਹ ਵਿਸ਼ਵਾਸ ਦਿਵਾਉਣ ਦੀ ਲੋੜ ਹੁੰਦੀ ਹੈ ਕਿ ਇਹ ਸਹੀ ਹੈ ਤੇ ਇਸ ਨੂੰ ਸਹੀ ਹੀ ਮੰਨ ਲੈਂਦਾ ਹੈ। ਇਹ ਇਸ ਦੀ ਸਭ ਤੋਂ ਵੱਡੀ ਤਾਕਤ ਤੇ ਇਸ ਦੀ ਸਭ ਤੋਂ ਖਤਰਨਾਕ ਕਮਜ਼ੋਰੀ ਹੈ, ਕਿਉਂਕਿ ਜੇਕਰ ਅਸੀਂ ਇਸ ਨੂੰ ਚੰਗੇ ਵਿਚਾਰਾਂ ਬਾਰੇ ਵਿਸ਼ਵਾਸ ਕਰਵਾ ਦਿੰਦੇ ਹਾਂ ਤਾਂ ਸੱਚਮੁੱਚ ਇਹ ਸਾਡੀ ਜ਼ਿੰਦਗੀ ਬਦਲ ਦਿੰਦਾ ਹੈ। ਪਰ ਜਾਣੇ ਅਣਜਾਣੇ ਵਿੱਚ ਜੇਕਰ ਇਸ ਵਿੱਚ ਕੁਝ ਗਲਤ ਸਟੋਰ ਹੋ ਜਾਵੇ, ਫਿਰ ਉਸ ਨੂੰ ਬਦਲਣਾ ਮੁਸ਼ਕਲ ਹੋ ਜਾਂਦਾ ਹੈ। ਚੰਗੀਆਂ ਚੰਗੀਆਂ ਦਲੀਲਾਂ ਤੇ ਤਰਕ ਇਸ ਅੱਗੇ ਬੇਵੱਸ ਹੋ ਜਾਂਦੇ ਹਨ। ਉਦਾਹਰਨ ਦੇ ਤੌਰ 'ਤੇ ਆਪੋ ਆਪਣੇ ਧਾਰਮਿਕ ਗ੍ਰੰਥਾਂ ਤੇ ਗੁਰੂਆਂ ਤੋਂ ਸਿੱਖਿਆ ਲੈ ਕੇ, ਉਹਨਾਂ ਦੀ ਵਿਚਾਰਧਾਰਾ ਨੂੰ ਸਮਝ ਕੇ, ਉਹਨਾਂ ਦੇ ਬੋਲਾਂ ਦੇ ਅਰਥ ਜਾਣ ਕੇ ਪੂਰੀ ਤਰ੍ਹਾਂ ਉਸਦੇ ਰੰਗ ਵਿੱਚ ਰੰਗੇ ਜਾਂਦੇ ਹਾਂ। ਪਰ ਜ਼ਿਆਦਾਤਰ ਲੋਕ ਪਖੰਡ ਤੇ ਵਹਿਮ ਭਰਮ ਦਾ ਸ਼ਿਕਾਰ ਹੋ ਜਾਂਦੇ ਹਨ। ਉਹਨਾਂ ਦੀ ਮਾਨਸਿਕਤਾ ਉਹਨਾਂ ਨੂੰ ਹਕੀਕਤ ਸਵੀਕਾਰ ਕਰਨ ਨਹੀਂ ਦਿੰਦੀ। ਉਹਨਾਂ ਸਾਹਮਣੇ ਅਣਗਿਣਤ ਦਲੀਲਾਂ ਤੇ ਤਰਕ ਫੇਲ ਹੋ ਜਾਂਦੇ ਹਨ। ਇਹ ਮਾਨਸਿਕਤਾ ਹੀ ਹੈ ਜੋ ਇਨਸਾਨ ਨੂੰ ਇਹ ਅਹਿਸਾਸ ਕਰਵਾਉਂਦੀ ਹੈ ਕਿ ਉਹ ਪੱਥਰ ਵਿੱਚੋਂ ਵੀ ਰੱਬ ਪਾ ਸਕਦਾ ਹੈ ਤੇ ਦੂਸਰੇ ਪਾਸੇ ਰੱਬ ਹੀ ਪੱਥਰ ਹੈ। ਇਹ ਅਹਿਸਾਸ ਵੀ ਸਾਡਾ mindset ਹੀ ਕਰਵਾਉਂਦਾ ਹੈ। ਸਾਨੂੰ ਇਹ ਵੀ ਜਾਣ ਲੈਣਾ ਚਾਹੀਦਾ ਹੈ ਕਿ ਇੱਥੇ ਕੁਝ ਵੀ ਪਰਮਾਨੈਂਟ ਨਹੀਂ ਹੈ, ਸਭ ਕੁਝ ਬਦਲ ਸਕਦਾ ਹੈ। ਖੁਦ ਨੂੰ ਸਮੇਂ ਅਨੁਸਾਰ ਕਿਵੇਂ ਬਦਲਣਾ ਹੈ, ਅਸਲ ਵਿੱਚ ਇਹੀ ਜ਼ਿੰਦਗੀ ਦਾ ਸਫ਼ਰ ਹੈ। ਮਾਨਸਿਕਤਾ ਸਾਡੇ ਦਿਮਾਗ ਵਿੱਚ ਇੱਕ ਵਿਸ਼ਵਾਸ ਦੀ ਗੂੜ੍ਹੀ ਖਿੱਚੀ ਹੋਈ ਲਾਈਨ ਹੈ। ਅਸੀਂ ਇਸ ਲਾਈਨ ਤੋਂ ਪਾਰ ਜਾਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਸਾਨੂੰ ਸੱਚ ਝੂਠ, ਸਹੀ ਗਲਤ ਨਾਲ ਫਰਕ ਨਹੀਂ ਪੈਂਦਾ, ਕਿਉਂਕਿ ਜੋ ਲਾਈਨ ਸਾਡੇ ਦਿਮਾਗ ਵਿੱਚ ਖਿੱਚੀ ਜਾਂਦੀ ਹੈ ਉਹ ਵਿਸ਼ਵਾਸ ਦੇ ਰੰਗ ਵਿੱਚ ਰੰਗੀ ਹੋਈ ਹੁੰਦੀ ਹੈ। ਆਓ ਇਸ ਨੂੰ ਸਮਝਣ ਲਈ ਇੱਕ ਹੋਰ ਕਹਾਣੀ ਸਾਂਝੀ ਕਰੀਏ। ਇੱਕ ਵਾਰ ਇੱਕ ਸੁੱਕੇ ਖੂਹ ਵਿੱਚ ਬਾਂਦਰ ਰਹਿੰਦੇ ਸਨ। ਉਸ ਖੂਹ ਵਿੱਚੋਂ ਬਾਹਰ ਆਉਣ ਲਈ ਲੋਹੇ ਦੇ ਟੰਬੇ ਲੱਗੇ ਸਨ। ਇੱਕ ਵਿਅਕਤੀ ਵਿਚਕਾਰਲੇ ਟੰਬੇ 'ਤੇ ਕਰੰਟ ਛੱਡ ਦਿੰਦਾ ਹੈ। ਬਾਂਦਰ ਵਾਰ-ਵਾਰ ਟੰਬਿਆਂ ਰਾਹੀਂ ਬਾਹਰ ਆਉਣ ਦੀ ਕੋਸ਼ਿਸ਼ ਕਰਦੇ ਹਨ ਤੇ ਕਰੰਟ ਲੱਗਣ ਕਰਕੇ ਥੱਲੇ ਡਿੱਗ ਪੈਂਦੇ ਹਨ। ਇਹ ਸਿਲਸਿਲਾ ਕਾਫੀ ਲੰਬਾ ਚੱਲਦਾ ਹੈ ਤੇ ਆਖਰ ਬਾਂਦਰਾਂ ਨੇ ਕੋਸ਼ਿਸ਼ ਕਰਨੀ ਬੰਦ ਕਰ ਦਿੱਤੀ। ਬਾਂਦਰਾਂ ਦੀ ਨਵੀਂ ਪੀੜ੍ਹੀ ਦੇ ਦਿਮਾਗ ਵਿੱਚ ਇਹ ਗੱਲ ਘਰ ਕਰ ਚੁੱਕੀ ਸੀ ਕਿ ਉੱਪਰ ਨਹੀਂ ਜਾਇਆ ਜਾ ਸਕਦਾ।
ਉਂਝ ਭਾਵੇਂ ਉਸ ਟੰਬੇ ਉੱਪਰ ਹੁਣ ਕਰੰਟ ਨਹੀਂ ਆਉਂਦਾ ਸੀ। ਕੁਝ ਇਸੇ ਤਰ੍ਹਾਂ ਹੀ ਰਲਦੀ ਮਿਲਦੀ ਕਹਾਣੀ ਹਾਥੀ ਦੀ ਹੈ। ਹਾਥੀ ਨੂੰ ਵੀ ਇੱਕ ਰੱਸੇ ਨਾਲ ਬੰਨ੍ਹ ਕੇ ਰੱਖਿਆ ਜਾਂਦਾ ਹੈ ਤੇ ਉਹ ਬੱਝਿਆ ਵੀ ਰਹਿੰਦਾ ਹੈ, ਪਰ ਉਸ ਵਿੱਚ ਉਸ ਨੂੰ ਤੋੜਨ ਦੀ ਤਾਕਤ ਹੁੰਦੀ ਹੈ। ਪਰ ਬਚਪਨ ਵਿੱਚ ਜਦੋਂ ਉਹ ਇਸ ਨੂੰ ਨਹੀਂ ਤੋੜ ਸਕਦਾ ਸੀ, ਉਦੋਂ ਤੋਂ ਬਣਿਆ ਹੋਇਆ mindset ਉਸ ਨੂੰ ਇਹ ਅਹਿਸਾਸ ਕਰਵਾਉਂਦਾ ਹੈ ਕਿ ਉਹ ਇਸ ਨੂੰ ਨਹੀਂ ਤੋੜ ਸਕਦਾ। ਹਾਥੀ ਵਾਂਗ ਅਸੀਂ ਵੀ ਅਣਗਿਣਤ ਨੈਗੇਟਿਵ ਵਿਚਾਰਾਂ ਦੇ ਨਾਲ ਬੰਨ੍ਹੇ ਹੋਏ ਹਾਂ। ਅਸੀਂ ਇਹਨਾਂ ਨੂੰ ਤੋੜ ਤਾਂ ਸਕਦੇ ਹਾਂ, ਪਰ ਤੋੜਨ ਦੀ ਕੋਸ਼ਿਸ਼ ਨਹੀਂ ਕਰਦੇ। ਖਾਸ ਕਰਕੇ ਧਰਮ ਅਤੇ ਅੱਗੇ ਵਧਣ ਵਾਲੇ ਖੇਤਰ ਵਿੱਚ ਸਾਡਾ mindset ਬਹੁਤ ਵੱਡੀ ਰੁਕਾਵਟ ਹੈ। ਅਸੀਂ ਅੱਜ ਵੀ ਪਖੰਡ ਵਿੱਚ ਫਸੇ ਹੋਏ ਹਾਂ। ਸਾਨੂੰ ਅੱਜ ਵੀ ਲੱਗਦਾ ਹੈ ਕਿ 8 ਤੋਂ 10 ਘੰਟਿਆਂ ਵਾਲੀ ਨੌਕਰੀ ਹੀ ਸਾਡਾ ਵਿਕਾਸ ਹੈ, ਪਰ ਇਹ ਸੱਚ ਨਹੀਂ ਹੈ। ਵੀਡੀਓ ਦੇ ਐਂਡ ਵਿੱਚ ਆਪਾਂ mindset ਦੀ ਹੋਰ ਗਹਿਰਾਈ ਵਿੱਚ ਉਤਰਨ ਦੀ ਕੋਸ਼ਿਸ਼ ਕਰਦੇ ਹਾਂ। ਆਪਣਾ ਸਾਰਿਆਂ ਦਾ mindset ਬਾਹਰੀ ਬਦਲਾਅ ਤੇ ਬਦਲੇ ਤੱਕ ਹੀ ਸੀਮਤ ਹੈ। ਕੋਈ ਸਾਨੂੰ ਨੁਕਸਾਨ ਪਹੁੰਚਾਉਂਦਾ ਹੈ ਤੇ ਅਸੀਂ ਉਸ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਤੁਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜੇਕਰ ਕੋਈ ਤੁਹਾਡੇ ਨਾਲ ਬੁਰਾ ਕਰ ਰਿਹਾ ਹੈ ਤੇ ਤੁਸੀਂ ਵੀ ਜਵਾਬ ਵਿੱਚ ਬੁਰਾ ਹੀ ਕਰ ਰਹੇ ਹੋ, ਤਾਂ ਤੁਸੀਂ ਸੇਮ ਪੈਟਰਨ ਤੇ ਸੇਮ ਤਰੀਕੇ ਨਾਲ ਕੰਮ ਕਰ ਰਹੇ ਹੋ। ਤੁਹਾਡੇ ਦੋਵਾਂ ਵਿੱਚ ਕੋਈ ਵੀ ਫਰਕ ਨਹੀਂ, ਤੁਸੀਂ ਦੂਸਰੇ ਨੂੰ ਮਾੜਾ ਨਹੀਂ ਕਹਿ ਸਕਦੇ। ਪਰ ਅਸਲ ਵਿੱਚ ਲੋੜ ਹੁੰਦੀ ਹੈ ਬੁਰੇ ਬੰਦਿਆਂ ਦੀ ਭਾਵਨਾ ਖਤਮ ਕਰਨ ਦੀ, ਜਿਵੇਂ ਮਹਾਤਮਾ ਬੁੱਧ ਨੇ ਉਂਗਲੀਮਾਲ ਦੀ ਭਾਵਨਾ ਖਤਮ ਕਰਕੇ ਉਸ ਨੂੰ ਆਪਣਾ ਭਗਤ ਬਣਾ ਲਿਆ ਸੀ। ਇਸ ਨੂੰ ਹੋਰ ਚੰਗੀ ਤਰ੍ਹਾਂ ਸਮਝਣ ਦੇ ਲਈ ਤੁਸੀਂ ਮੈਨੂੰ ਥੱਪੜ ਮਾਰਦੇ ਹੋ ਤੇ ਮੈਂ ਤੁਹਾਨੂੰ ਥੱਪੜ ਮਾਰਦਾ ਹਾਂ। ਅਸਲ ਵਿੱਚ ਮੈਂ ਤੁਹਾਨੂੰ ਜਾਂ ਤੁਹਾਡੇ ਐਕਸ਼ਨ ਨੂੰ ਕਾਪੀ ਕਰ ਰਿਹਾ ਹਾਂ। ਇਹ ਤੁਸੀਂ ਵੀ ਜਾਣਦੇ ਹੋ ਕਿ ਕਾਪੀ ਹਮੇਸ਼ਾ ਆਪਣੇ ਰੋਲ ਮਾਡਲ ਨੂੰ ਹੀ ਕਰਦੇ ਹਾਂ, ਵਿਰੋਧੀ ਨੂੰ ਨਹੀਂ। ਇਸ ਤਰ੍ਹਾਂ ਮੈਂ ਸੇਮ ਟਰੈਕ ਯੂਜ਼ ਕਰਕੇ ਬਦਲਾ ਲੈਣ ਦੀ ਬਜਾਏ ਉਸ ਵਿਅਕਤੀ ਨੂੰ ਸਨਮਾਨ ਦੇ ਰਿਹਾ ਹਾਂ। ਬਦਲਾ ਲੈਣਾ ਹੀ ਹੈ ਤਾਂ ਕੁਛ ਇਸ ਤਰ੍ਹਾਂ ਰਹੋ ਜਿਵੇਂ ਰੋਸ਼ਨੀ ਹਨੇਰੇ ਤੋਂ ਬਦਲਾ ਲੈਂਦੀ ਹੈ, ਹਨੇਰੇ ਨੂੰ ਖਤਮ ਕਰਕੇ ਆਪਣੇ ਵਰਗਾ ਬਣਾ ਲੈਂਦੀ ਹੈ। ਹਨੇਰੇ ਦੇ ਨਾਲ ਰਲ ਕੇ ਹਨੇਰੇ ਨੂੰ ਹੋਰ ਸੰਘਣਾ ਕਰ ਦੇਣਾ ਬਦਲਾ ਲੈਣਾ ਨਹੀਂ ਹੁੰਦਾ। mindset ਨੂੰ ਬਣਾਉਣ ਅਤੇ ਬਦਲਣ ਦੇ ਲਈ ਤੁਹਾਨੂੰ ਸਮਾਜ ਵਿੱਚ ਜੁੜੇ ਰਹਿਣਾ ਪੈਂਦਾ ਹੈ। ਦੁਨੀਆ ਤੋਂ ਵੱਖ ਹੋ ਕੇ ਤੁਸੀਂ ਵੱਖਰੇ ਬਣਨ ਦੀ ਕੋਸ਼ਿਸ਼ ਕਰੋਗੇ, ਇਹ ਅਰਥਹੀਣ ਹੈ। ਆਪਣੇ ਅੰਦਰ ਝਾਕਣ ਅਤੇ ਖੁਦ ਬਾਰੇ ਜਾਣਨ ਲਈ ਸਮਾਜ ਵਿੱਚ ਰਹਿਣਾ ਜ਼ਰੂਰੀ ਹੈ। ਤੁਹਾਡੇ ਅੰਦਰ ਗੁੱਸਾ ਭਰਿਆ ਹੈ, ਸਿਰਫ ਅੰਦਰ ਝਾਕ ਕੇ ਪਤਾ ਨਹੀਂ ਲੱਗੇਗਾ, ਇਸ ਲਈ ਸਮਾਜ ਦੇ ਵਿੱਚ ਵਿਚਰਨਾ ਪਵੇਗਾ। ਤੁਹਾਡੀ ਪ੍ਰਤੀਕਿਰਿਆ, ਤੁਹਾਡਾ ਵਿਵਹਾਰ ਦੱਸੇਗਾ ਕਿ ਤੁਹਾਡੇ ਅੰਦਰ ਕੀ ਕੁਝ ਭਰਿਆ ਹੋਇਆ ਹੈ। ਹੁਣ ਆਪਾਂ ਇਸ ਵੀਡੀਓ ਦੇ ਸਭ ਤੋਂ ਮੇਨ ਪੁਆਇੰਟ 'ਤੇ ਪਹੁੰਚ ਚੁੱਕੇ ਹਾਂ, ਕਿਉਂਕਿ ਜੇਕਰ ਤੁਸੀਂ ਇਸ ਨੂੰ ਸਮਝ ਲਿਆ ਤਾਂ ਤੁਸੀਂ ਰੱਬ ਤੇ ਧਰਮ ਦੀ ਅਸਲ ਝਲਕ ਨੂੰ ਮਹਿਸੂਸ ਕਰ ਲਵੋਗੇ। ਆਪਾਂ mindset ਨੂੰ ਥੋੜ੍ਹਾ ਜਿਹਾ ਧਰਮ ਨਾਲ ਜੋੜ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਸ ਬਾਰੇ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਸਾਫ਼ ਕਰ ਦੇਣਾ ਚਾਹੁੰਦਾ ਹਾਂ ਕਿ ਮੈਂ ਨਾ ਤਾਂ ਮੂਰਤੀ ਪੂਜਾ ਦਾ ਵਿਰੋਧ ਕਰ ਰਿਹਾ ਹਾਂ ਤੇ ਨਾ ਹੀ ਉਸ ਨੂੰ ਉਤਸ਼ਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਮੈਂ ਤਾਂ ਸਿਰਫ ਸੱਚ ਦੀ ਗੱਲ ਕਰ ਰਿਹਾ ਹਾਂ। ਜੇਕਰ ਤੁਹਾਨੂੰ ਇਹ ਸੱਚ ਹਾਜ਼ਮ ਆਉਂਦਾ ਹੈ ਤਾਂ ਤੁਸੀਂ ਇਸ ਨੂੰ ਸੁਣ ਲਵੋ, ਆਪਣੀ ਜ਼ਿੰਦਗੀ ਵਿੱਚ ਅਪਣਾ ਲਵੋ, ਨਹੀਂ ਤਾਂ ਇਸ ਨੂੰ ਨਜ਼ਰਅੰਦਾਜ਼ ਕਰਕੇ ਅੱਗੇ ਵਧ ਜਾਵੋ। ਜਿਵੇਂ ਸਾਰਾ ਕੁਝ ਪਹਿਲਾਂ ਚੱਲ ਰਿਹਾ ਸੀ, ਇਸ ਨੂੰ ਉਸੇ ਤਰ੍ਹਾਂ ਹੀ ਚੱਲੀ ਜਾਣ ਦਿਓ। ਅਸਲ ਵਿੱਚ ਮੂਰਤੀ ਪੂਜਾ, ਪਾਠ ਕਰਨਾ, ਮੰਤਰ ਪੜ੍ਹਨਾ, ਇਹ ਸਾਰੇ ਤਰੀਕੇ ਸੱਚ ਦੀ ਮੰਜ਼ਿਲ ਤੱਕ ਜਾਣ ਦਾ ਇੱਕ ਜ਼ਰੀਆ ਹਨ। ਪਰ ਇਸ ਦਾ ਅਰਥ ਇਹ ਕਦੇ ਵੀ ਨਹੀਂ ਹੁੰਦਾ ਕਿ ਤੁਸੀਂ ਸਾਰੀ ਉਮਰ ਪੂਜਾ ਪਾਠ ਕਰਦੇ ਰਹੋ। ਤੁਹਾਡੀ ਅਸਲ ਮੰਜ਼ਿਲ ਪੂਜਾ ਪਾਠ ਦੇ ਜ਼ਰੀਏ ਅਸਲ ਸੱਚ ਨੂੰ ਜਾਣਨਾ ਹੈ, ਜੋ ਧਾਰਮਿਕ ਗ੍ਰੰਥਾਂ ਵਿੱਚ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣਾ ਹੈ। ਕਿਸੇ ਵੀ ਤਰ੍ਹਾਂ ਦੀ ਪੂਜਾ ਪਾਠ ਇੱਕ ਕਿਸ਼ਤੀ ਵਾਂਗ ਹੈ ਤੇ ਇਹਨਾਂ ਦਾ ਕੰਮ ਤੁਹਾਨੂੰ ਕਿਨਾਰੇ 'ਤੇ ਪਹੁੰਚਾਉਣਾ ਹੈ। ਤੁਸੀਂ ਸਾਰੀ ਉਮਰ ਉਸ ਕਿਸ਼ਤੀ ਵਿੱਚ ਬੈਠੇ ਰਹੋ, ਤੁਸੀਂ ਮੰਜ਼ਿਲ 'ਤੇ ਨਹੀਂ ਜਾ ਸਕੋਗੇ। ਮੰਜ਼ਿਲ ਹਮੇਸ਼ਾ ਕਿਸ਼ਤੀ ਤੋਂ ਉਤਰ ਕੇ ਅੱਗੇ ਜਾਣ ਨਾਲ ਹੀ ਮਿਲਦੀ ਹੈ। ਪੂਜਾ ਪਾਠ ਤੋਂ ਅੱਗੇ ਜਾਣਾ ਹੀ ਅਸਲ ਸੱਚ ਤੇ ਰੱਬ ਨੂੰ ਪਾਉਣਾ ਹੈ। ਸਾਡੇ ਬਾਬੇ ਨਾਨਕ ਨੇ ਕਿਰਤ ਕਰਨ ਦਾ ਹੋਕਾ ਦਿੱਤਾ ਸੀ। ਪਾਠ ਪੂਜਾ ਕਰਕੇ ਕਮਾਈ ਹੀ ਕਰਨੀ ਹੁੰਦੀ ਤਾਂ ਸਾਡੇ ਬਾਬੇ ਤੋਂ ਵੱਧ ਗਿਆਨ ਕਿਸ ਕੋਲ ਸੀ? ਕਦੇ ਵੀ ਪੁਲ 'ਤੇ ਘਰ ਨਹੀਂ ਬਣਾਏ ਜਾਂਦੇ। ਪੁਲ ਤਾਂ ਅੱਗੇ ਜਾਣ ਲਈ ਰਸਤੇ ਦਾ ਕੰਮ ਕਰਦੇ ਹਨ। ਤੁਹਾਡੀ ਮੰਜ਼ਿਲ ਇੱਕ ਹੀ ਹੈ, ਤੁਹਾਡੀਆਂ ਕਿਸ਼ਤੀਆਂ ਵੱਖੋ ਵੱਖਰੀਆਂ ਹੋ ਸਕਦੀਆਂ ਹਨ। ਇਸ ਤਰ੍ਹਾਂ ਤੁਸੀਂ mindset ਨੂੰ ਕਿਸੇ ਵੀ ਵਿਸ਼ੇ ਨਾਲ ਜੋੜ ਕੇ ਦੇਖ ਸਕਦੇ ਹੋ। ਉਦਾਹਰਨ ਦੇ ਤੌਰ 'ਤੇ ਮੀਟ ਖਾਣ ਤੇ ਨਾ ਖਾਣ ਲਈ ਅਣਗਿਣਤ ਦਲੀਲਾਂ ਤੇ ਤਰਕ ਹਨ, ਪਰ ਸੱਚ ਇੱਕ ਹੀ ਹੈ। ਉਸ ਸੱਚ ਨੂੰ ਜਾਣਨਾ ਇੱਕ ਸਹੀ mindset ਨੂੰ ਸੰਤੁਸ਼ਟ ਕਰਨ ਦੇ ਬਰਾਬਰ ਹੈ। ਆਓ ਆਪਣੀ ਬੀਤੀ ਹੋਈ ਜ਼ਿੰਦਗੀ ਵੱਲ ਝਾਤੀ ਮਾਰੀਏ ਤੇ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅੱਜ ਤੱਕ ਸਾਨੂੰ ਜੋ ਵੀ ਮਿਲਿਆ ਹੈ, ਇਹ ਸਭ ਤਾਂ ਧਰਮ, ਸੱਭਿਆਚਾਰ ਤੇ ਸਮਾਜ ਦੀ ਦੇਣ ਹੈ। ਸਾਡੇ ਕੋਲ ਆਪਣਾ ਤਾਂ ਕੁਝ ਵੀ ਨਹੀਂ। ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਵਿਚਾਰਧਾਰਾ ਦਾ ਬੋਝ ਅਸੀਂ ਅਗਲੀ ਪੀੜ੍ਹੀ ਨੂੰ ਸੌਂਪ ਦਿੰਦੇ ਹਾਂ। ਅਸੀਂ ਕੁਝ ਨਵਾਂ ਸਿਰਜਣ ਦੀ ਕੋਸ਼ਿਸ਼ ਨਹੀਂ ਕਰਦੇ, ਨਵੀਂ ਪੀੜ੍ਹੀ ਨੂੰ ਸਿਰਜਣਾ ਤੋਂ ਵਾਂਝੇ ਰੱਖ ਰਹੇ ਹਾਂ। ਉਹਨਾਂ ਨੂੰ ਪੂਰੀ ਤਰ੍ਹਾਂ ਆਜ਼ਾਦ ਕਿਉਂ ਨਹੀਂ ਕੀਤਾ ਜਾਂਦਾ? ਜਿਸ ਦਿਨ ਇਹ ਸਾਰੇ ਸਵਾਲ ਸਾਨੂੰ ਸੋਚਣ ਲਈ ਮਜਬੂਰ ਕਰਨਗੇ, ਉਸ ਦਿਨ ਬਦਲਾਅ ਦੀ ਇੱਕ ਨਵੀਂ ਕ੍ਰਾਂਤੀ ਦਾ ਜਨਮ ਹੋਵੇਗਾ। ਇਹੀ ਕ੍ਰਾਂਤੀ ਸਫਲਤਾ ਤੇ ਅਮੀਰੀ ਦੇ ਅਰਥ ਬਦਲ ਕੇ ਰੱਖ ਦੇਵੇਗੀ। ਅਸੰਭਵ ਲੱਗਣ ਵਾਲੇ ਕੰਮ ਵਿੱਚ ਵੀ ਸੰਭਾਵਨਾ ਲੱਭਣ ਵਾਲਾ ਹਰ ਮਨੁੱਖ ਤਰੱਕੀ ਦੇ ਲਈ ਸੰਘਰਸ਼ ਕਰੇਗਾ। ਇੱਥੋਂ ਸ਼ੁਰੂਆਤ ਹੋਵੇਗੀ ਇੱਕ ਚੰਗੀ ਜ਼ਿੰਦਗੀ ਦੀ। ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਹੋਵੇਗੀ। ਇਸ ਤਰ੍ਹਾਂ ਦਾ ਕੰਟੈਂਟ ਸੁਣਨ ਦੇ ਲਈ ਤੁਸੀਂ ਕਮੈਂਟ ਕਰ ਸਕਦੇ ਹੋ। ਧੰਨਵਾਦ।